ਇੱਧਰ ਖਬਰਾਂ ਲਾ ਕੇ ਬੈਠੀ ਮਨੇਰ ਦੀਆਂ। ਇਹ ਅੱਜ ਚਾਰ ਵਜੇ ਦੀ ਉੱਠ ਕੇ ਬੈਠੀ ਹੈ। ਸਤਿ ਸ਼੍ਰੀ ਅਕਾਲ ਸਾਰੇ ਤੁਹਾਡਾ ਇਧਰ ਵਲੌਗ ਦੇ ਵਿੱਚ। ਤੇ ਮੂਵੀ ਅੱਜ ਰਹਿਣ ਦੇ, ਅੱਜ ਸ਼ੂਟ ਨਹੀਂ ਕੀਤੀ ਵੀ। ਮਾਹੌਲ ਚਾਲ ਜਾ ਉਹੋ ਜਿਹਾ ਹੈ ਨਹੀਂ ਸਹੀ ਯਾਰ, ਮੂਡ ਵੀ ਤੇ ਲੜਾਈ ਲੜੂਈ ਦਾ ਰੌਲਾ ਜਿਹਾ ਚੱਲੀ ਜਾਂਦਾ ਹੈ ਤੇ ਉਹਦੇ ਚੱਕਰ ਕਰਕੇ ਨਾ ਫਿਰ ਕੀਤੀ ਨਹੀਂ ਮੂਵੀ ਸ਼ੂਟ। ਉਹਦਾ ਲਵਲੀ ਤੇ ਆਈ ਹੈ ਘਰੇ, ਹੁਣ Salon ਤੇ ਚੱਲੇ ਆ, ਕਲਾਇੰਟ ਆ ਗਏ ਆ ਤੇ ਲਵਲੀ ਵੀ ਕੰਮ ਜਾਣਦੀ ਹੈ Salon ਦਾ, ਇਹਨੇ ਪਹਿਲਾਂ ਜੌਬ ਕੀਤੀ ਹੈ ਇੱਕ ਥਾਂ ਤੇ ਪਹਿਲਾਂ। ਮੈਂ ਕਿਹਾ ਚੱਲ ਆ ਫਿਰ ਅੱਜ ਕਲਾਇੰਟ ਮੈਂ ਤੂੰ ਵੀ ਹੈਂਡਲ ਕਰ ਵੀ ਨਾਲ ਚੱਲ ਆ ਕੇ। ਬਹਿ ਜਾ ਬਹਿ ਜਾ ਕੁੜੀਏ, ਅੱਜ ਤੈਨੂੰ ਕੰਮ ਡਾਈਏ ਆਪਣੇ Salon ਤੇ, ਠੀਕ ਆ? ਓਏ ਹੈਂ, ਮੰਮਾ ਨਹੀਂ ਆਈ? ਆ ਜਾ ਆ ਜਾ ਆ ਜਾ ਆ ਜਾ। ਇਹ ਖਾਂਦੇ ਆੜੂ? ਅੱਛਾ। ਹੈਂ, ਫਰੂਟੀ? ਫਰੂਟੀ ਥੋੜੀ ਆ, ਆੜੂ। ਭੁੱਖ ਬੜੀ ਲੱਗੀ, ਮੈਂ ਘਰੇ ਆ ਕੇ ਤਾਂ ਸਬਜ਼ੀ ਕਰੋ ਚੱਕਣੀ, ਕੋਫਤਿਆਂ ਦੀ ਸਬਜ਼ੀ ਬਣੀ, ਓਹੋ ਹੋ ਹੋ, ਨਜ਼ਾਰੇ ਹੀ ਆ। ਇਹ ਨਹੀਂ ਖਾਂਦੀ, ਇਹ ਨਹੀਂ ਖਾਂਦੀ, ਆੜੂ ਨਹੀਂ ਖਾਂਦੀ ਇਹ। ਇਹ ਵੀ ਨਾ ਦੇ ਇਹਨੂੰ, ਰਹਿਣ ਦੇ, ਇਹਨੇ ਕੱਖ ਵੀ ਖਾਣਾ, ਉਦਾਂ ਖਾਣ ਡਈ ਆ। ਦਿੱਤਾ ਅੱਗੇ ਨੂੰ ਸੁੱਟਤਾ, ਇਹ ਨਹੀਂ ਖਾਣਾ। ਆਹ ਆਲੂ ਬੁਖਾਰਾ ਖਾਣਾ, ਆਲੂ ਬੁਖਾਰਾ ਖਾਣ ਡੇ। ਆ ਖਾ ਨੂੰ ਮੈਂ ਪਤਾ ਆਵੇ ਕਿੰਨਾ ਮਿੱਠਾ। ਆਹ ਖਾਓ, ਆ ਦੰਦੀ ਵੱਢੋ, ਦੰਦੀ ਵੱਢ ਕੇ ਖਾਓ। ਵਾਹ, ਮੈਨੂੰ ਮਿਲ ਗਈ। ਖਾਓ ਪੁੱਤ ਦੰਦੀ ਵੱਢ ਕੇ, ਉਹ ਦੰਦੀ ਵੱਢ ਕੇ, ਦੰਦੀ ਵੱਢ ਕੇ ਖੱਟਾ। ਬੋਦੀਆਂ ਬੜੀ ਛੇਤੀ ਖਿਲਾਰ ਲੈਂਦੀ ਆ, ਇਹ ਹੁਣ ਕੀਤੀਆਂ ਹੀ ਵਾ ਖਿਲਾਰਤੀਆਂ।
क्या हुआ?
गांव में कोई नहीं है ठाकुर साहब।
क्या गांव में कोई भी नहीं?
जी हाँ।
ਚੜਾ ਦਿੰਦੇ ਘਰ ਦੇ। ਸਹੀ ਗੱਲ ਹੀ। ਹੁਣ ਆਪਾਂ Salon ਤੋਂ ਕਰ ਲਈ ਛੁੱਟੀ ਤੇ ਮੈਂ ਜੱਸੀ ਨੂੰ ਘਰੋਂ ਜਾ ਕੇ ਲੈ ਆਂਦਾ ਨਾਲ। ਮੈਂ ਕਿਹਾ ਚੱਲ ਯਾਰ ਬੰਦਾ ਜੀ ਲੱਗਾ ਰਹਿੰਦਾ, ਹੋਰ ਕੀ ਆ ਵੀ। ਤੇ ਜੱਸੀ ਨਾਲ ਆ ਗਿਆ ਵਾ ਆਪਣੇ ਮਾਸੀ ਹੁਣਾਂ ਨੂੰ ਲੈ ਆਉਣਾ ਸੀ, ਉਹਨਾਂ ਦੇ ਯਾਰ ਥੋੜਾ ਘਰ ਓਪਨ ਆ ਤੇ ਚੋਰੀ ਚਾਰੀ ਦਾ ਬੜਾ ਡਰ, ਹੋਰ ਨਹੀਂ ਗੱਲ, ਚੋਰ ਹੀ ਬੜੇ ਤੁਰੇ ਫਿਰਦੇ, ਕਰਨਾ ਕੀ ਆ ਵੀ ਕਿ ਨਹੀਂ ਤੇ ਇੱਧਰ ਸਾਹ ਸੁੱਕੇ ਨੇ ਹੈਂ।
ਬਾਕੀ ਚਲੋ ਕੋਈ ਨਹੀਂ, ਸਾਰੀ ਦੁਨੀਆ ਦੇ ਨਾਲ ਹੀ ਆ, ਜੋ ਹੋਊਗਾ ਵੇਖੀ ਜਾਊਗੀ। ਬਾਕੀ ਪਰਮਾਤਮਾ ਮਿਹਰ ਕਰੇ, ਜੰਗ ਜੁੰਗ ਹਟ ਹੀ ਜਾਵੇ ਤੇ ਚੰਗੀ ਗੱਲ ਆ। ਜਿਨ੍ਹਾਂ ਨੇ ਉਹ ਪਤਾ ਨਹੀਂ ਸੰਤਾਲੀ ਵੇਲੇ ਕਿ ਕਿਹੜੀ ਉਦੋਂ ਜੰਗ ਹੋਈ, ਉਹਨਾਂ ਨੇ ਜਿਨ੍ਹਾਂ ਨੇ ਉਹ ਵੇਖੀਆਂ ਨਾ, ਇਹ ਤੇ ਉਹਨਾਂ ਨੂੰ ਪਤਾ ਆ। ਸਾਡੇ ਵਰਗੇ ਤੇ ਗੱਲਾਂ ਕਰਦੇ ਰਹੇ ਬੜੀਆਂ ਵੀ ਲੱਗ ਜੇ ਲੱਗ ਜੇ ਲੱਗ ਜੇ। ਹੁਣ ਮੇਰੀ ਦਾਦੀ ਹੁੰਦੀ ਉਹ ਦੱਸਦੀ, ਕਹਿੰਦੇ ਅਸੀਂ ਜੰਗ ਵੇਖੀ ਹੈ, ਜੰਗ ਕਿਹੜੀ ਹੁੰਦੀ ਆ। ਦਾਦੀ ਦਾ ਭਰਾ ਮੁੜ ਕੇ ਉਹ ਆਪਣਾ ਪਾਕਿਸਤਾਨ ਸਮਾਨ ਲੈਣ ਵਾਸਤੇ ਗਿਆ ਸੀ, ਉਹ ਉਹਨਾਂ ਉੱਥੇ ਮਾਰਤਾ ਸੀਗਾ, ਉਹ ਨਹੀਂ ਲੱਭਾ ਮੁੜ ਕੇ। ਤੇ ਇਦਾਂ ਦਾ ਚੱਕਰ ਬਣਿਆ ਸੀ ਤੇ ਬੜੇ ਔਖੇ ਸਮੇਂ ਵੇਖੇ। ਮੇਰੀ ਦਾਦੀ ਕਹਿੰਦੀ ਮੈਨੂੰ ਮਾੜੀ ਮਾੜੀ ਹੋਸ਼ ਆ ਵੀ ਮੈਨੂੰ ਪਤਾ ਨਹੀਂ ਉਹਨਾਂ ਉਹਦੀ ਮੰਮੀ ਨੇ ਕੁੱਛੜ ਚੁੱਕਿਆ ਸੀ ਜਾਂ ਕਿੱਦਾਂ, ਇਦਾਂ ਕਰਕੇ ਕੋਈ ਸਿਸਟਮ ਸੀ, ਮਾੜਾ ਮੋਟਾ ਜਿਹਾ ਚੇਤਾ, ਜਿੱਦਾਂ ਕਿ ਇਦਾਂ ਨਿਆਣੇ ਕਿਹੜੇ ਕਿਹੜੇ ਸੀ ਹਿਸਾਬ ਲਾ ਲਓ ਵੀ ਤੁਰਿਆ ਨਹੀਂ ਜਾਂਦਾ। ਕਹਿੰਦੇ ਬੀਬੀ ਕਹਿੰਦੀ ਇਦਾਂ ਚੁੱਕ ਚੁੱਕ ਕੇ ਲਿਆਂਦਾ ਇਹਨਾਂ ਨੇ, ਇਦਾਂ ਹਾਲ ਸੀ ਪਹਿਲੀਆਂ ਦੇ ਵਿੱਚ। ਸਾਡੇ ਇੱਥੇ ਗ੍ਰੰਥੀ ਸਿੰਘ ਵੀ ਅਨਾਉਂਸਮੈਂਟ ਕਰਨ ਡੇ, ਕਹਿੰਦੇ ਘਰਾਂ ਦੀਆਂ ਲਾਈਟਾਂ ਬੰਦ ਕੀਤੀਆਂ ਜਾਣ ਵੀ, ਪਤਾ ਨਹੀਂ ਕਿੰਨੇ ਵਜੇ ਤੇ ਕਿੰਨੇ ਵਜੇ ਤੱਕ, ਨੌ ਵਜੇ ਤੋਂ ਪਤਾ ਨਹੀਂ ਪੰਜ ਵਜੇ ਤੱਕ ਲਾਈਟ ਘਰ ਦੀ ਨਹੀਂ ਜਗਣੀ ਚਾਹੀਦੀ। ਗ੍ਰੰਥੀ ਸਿੰਘ ਅਨਾਉਂਸਮੈਂਟ ਕਰ ਰਿਹਾ ਵਾ ਆਪਣੇ ਇੱਥੇ। ਮਾਹੌਲ ਖਰਾਬ ਹੀ ਆ ਯਾਰ, ਬਾਕੀ ਮਹਾਰਾਜ ਜਾਣਦਾ ਕੀ ਬਣਨਾ ਹੈ।
ਪੀਲਾ।
ਕਿ ਦੁੱਧ ਵਾਲੀ ਬੋਤਲ
ਹਾਂ, ਮੈਨੂੰ ਕਹਿੰਦੀ ਬੜੇ ਟਾਈਮ ਐਲਾ ਪੀ ਲਾ, ਮੂੰਹ ਨੂੰ ਵੀ ਲਾਤੀ।
ਨਹੀਂ, ਮੈਨੂੰ ਪਤਾ ਨਹੀਂ ਵੀ ਮੈਂ ਬਾਹਰ ਨੂੰ ਚਲ ਗਈ। ਮੈਂ ਹੁਣ ਕਿ ਮੈਂ ਆਣਾ ਫੜ ਪੀ
ਹੂੰ ਭੁਲੇਖਾ ਲੱਗਿਆ
ਭੁਲੇਖਾ ਲੱਗ ਗਿਆ।
ਤੇ ਤੂੰ ਵੀ ਮੂੰਹ ਲਾਈ ਜਾਣੀ ਬੋਤਲ।
ਮੈਂ ਤੇ ਬਹਿਣ ਲੱਗੀ ਆ।
ਉਹ ਤਾਂ ਵਿਆਹ ਦੀ ਕੁੱਬੀ ਹੋ ਕੇ ਮੈਂ ਮੈਂ ਕਿਹਾ ਮੈਂ ਆਣਾ ਫੜ ਪੀ।
ਜੱਸੀ ਨੂੰ ਮੈਂ ਲਿਆਂਦਾ, ਮੈਂ ਕਿਹਾ ਚੱਲ ਯਾਰ ਜੀ ਲੱਗਾ ਰਹੂਗਾ।
ਆਏ ਹਾਏ।
ਸਾਡੇ ਤਾਂ ਘਰ ਚੌਵੀ ਘੰਟੇ ਖਬਰਾਂ ਚੱਲਦੀਆਂ ਰਹਿੰਦੀਆਂ ਬਸ।
ਉਹਦੇ
ਹਾਂ, ਕੀ ਹੋਇਆ ਵਾ?
ਕਛੂਆ।
ਕਿੱਥੇ ਕਛੂਆ? ਅਸੀਂ ਸਾਰੇ ਕੋਠੇ ਤੇ ਬੈਠੇ ਆ।
ਉਹਨੂੰ ਸੁਣਾਓ ਜੇ ਲਾਇਆ ਇਹ ਤਾਂ
ਅਗਨ ਟ੍ਰੇਨ ਆ ਗਈ, ਟ੍ਰੇਨ।
ਨਾ ਨਾ ਕਰ
ਟ੍ਰੇਨ ਆ ਗਈ, ਗੱਡੀ ਆ ਗਈ।
ਇਹ ਚੱਲੂ ਜੇ ਅਹ ਮਤਲਬ ਫੈਕਟਰੀਆਂ, ਰੇਲ ਗੱਡੀਆਂ, ਸਾਰੇ ਕਾਰੋਬਾਰ ਚੱਲਣਗੇ। ਜੇ ਇਹ ਬੰਦ ਹੋ ਗਿਆ ਫਿਰ ਤਾਂ ਦੇਸ਼ ਭੁੱਖਾ ਮਰ ਗਿਆ, ਫਿਰ ਤਾਂ ਫਿਰ ਉੱਜੜ ਹੀ ਗਿਆ ਕਿ ਫਿਰ ਕਾਹਦਾ ਦੇਸ਼।
ਹੂੰ ਅਸੀਂ ਤਾਂ ਸਾਹ ਲੈਣਾ ਇਨਵੇਟਰ ਦੀਆਂ ਬੱਤੀਆਂ ਵੀ ਨਹੀਂ ਜਗਾਉਂਦੇ, ਉਹ ਤਾਂ ਨਹੀਂ ਜਗਾਉਂਦੇ ਵੀ ਵੀ ਮੁੜ ਕੇ ਇਨਵੇਟਰ ਛੇਤੀ ਨਾ ਡੈੱਡ ਹੋ ਜੇ ਕਿਤੇ।
ਦਾ ਵੀ ਬੰਦ ਹੀ ਪਾਉਣੇ ਸੀ। ਉੱਦਾਂ ਉਹ ਦਸ ਮਿੰਟ ਅੱਗੇ ਆ, ਜਿਹੜਾ ਆਪਣਾ ਜਿਹੜਾ ਟਾਈਮ ਪਹਿਲਾਂ ਦਸ ਮਿੰਟ ਅੱਗੇ।
ਮੈਂ ਕਿਹਾ ਜਿੰਨਾ ਲੇਟ ਜਾਵਾਂਗੇ ਉਨਾ ਵਧੀਆ, ਹਰਗੁਣ ਸੁੱਤੀ ਰਹੂਗੀ। ਜਦੋਂ ਹਰਗੁਣ ਸੌਂਗੀ ਨਾ ਉਦੋਂ ਨੀਚੇ ਚਲੇ ਜਾਵਾਂਗੇ, ਜਾਂ ਜੇ ਰੋਟੀ ਖਾਣੀ ਉਦੋਂ ਜਾਵਾਂਗੇ।
ਨਹੀਂ
ਇੱਥੇ ਕਹਿੰਦੇ ਆ ਵੀ ਹਾਂਜੀ ਹਾਂਜੀ
ਆਰਾਮ ਦੇ ਨਾਲ ਮਰਨਾ ਹੀ ਨਹੀਂ। ਉੱਦਾਂ ਇਹਨਾਂ ਨੂੰ ਟੱਟੀਆਂ ਲੱਗ ਗਈਆਂ ਤੇ ਪਤਾ ਨਹੀਂ ਗਰਵਾਰੀ ਡਿੱਗਾ ਕਿ ਨਹੀਂ ਕੁਛ ਡਿੱਗਾ, ਤੇ ਇੱਥੇ ਭੂਕੜੀਆਂ ਨਿਕਲ ਗਈਆਂ ਤੇ ਵੀਡੀਓ ਬਣਾਉਂਦਾ ਫਿਰਦਾ।
ਉਹ ਨਹੀਂ, ਕੋਈ ਨਹੀਂ ਹੁੰਦਾ, ਵਾਹਿਗੁਰੂ ਵਾਹਿਗੁਰੂ ਸਾਰੇ ਜਣੇ ਕਰੋ ਵੀ। ਮੰਮੀ ਮੇਰੀ ਫੋਨ ਲਾਈ ਜਾਂਦੀ ਲੋਕਾਂ ਨੂੰ।
ਉਹ ਉੱਡ ਗਿਆ ਮੈਂ ਆ ਇਹਨੂੰ।
ਚੱਲ ਯਾਰ ਰੋਟੀ ਤੇ ਖਾਈਏ ਵੀ, ਮੰਜਾ ਲੈ ਜਾ। ਹਾਂ, ਕੀ ਆਂਦੀ, ਕੀ ਆਂਦੀ ਏ?
ਅਰੇ ਇਹਨੂੰ ਬੋਲੇ ਲੰਘ ਲੈਂਦੇ ਆ ਇਹ ਮੰਜੇ।
ਇਹ ਵੇਖੋ ਗੁੱਸੇ 'ਚ ਰਹਿੰਦੇ ਓਏ ਗਾਂ। ਕੀ ਹੋਇਆ? ਕੀ ਪਾਤੀ ਓ?
ਤੇਰੀ ਮਾਂ ਕਹਿੰਦੀ ਰੋਟੀ ਪਕਾਉਣ ਦੀ।
ਕੀ ਆਂਦੀ ਆ?
ਤੇ ਬੀਬੂ, ਤੇਰੀ ਮਾਂ ਰੋਟੀ ਪਕਾਉਣ ਡਈ, ਆ ਜਾ।
ਆ ਜਾ ਊ।
ਊ ਹਰਮਨ ਕਿੱਦਾਂ?
ਕਿੱਦਾਂ ਵੇ ਪੁੱਛ ਭਲਾ।
ਇਹਦੀ ਆਵਾਜ਼ ਸੁਣ ਲਾ, ਉਹ ਕੋਠੇ ਤੱਕ ਆਉਣ ਡਈ। ਜੱਸੀ ਨੂੰ ਪੁੱਛ ਇਹਦੀ ਡੈਡੀ ਜੀ ਆਵਾਜ਼ ਉਹ ਕੋਠੇ ਤੱਕ ਆਉਣ ਡਈ,
ਥੋੜੇ ਹੈਂ।
ਕੀ ਆਂਦੀ?
ਉਹਨਾਂ ਦੇ ਕੋਠੇ ਤੱਕ ਆਉਣ ਡਈ।
ਆਵਾਜ਼ ਆਉਂਦੀ ਉੱਤੋਂ ਤੱਕ, ਆਵਾਜ਼ਾਂ ਡਈ ਮਾਰਨ।
ਆਹੋ, ਕਹਿੰਦੀ ਦੀਪੂ ਆ ਜਾ, ਉਹ ਤੇਰੀ ਮਾਂ ਰੋਟੀ ਪਕਾਉਣ ਡਈ ਉਹ।
ਲੈ ਮੈਂ ਡਾਵਾਂ ਨਾਲ ਤੇਰੇ। ਚੱਲ ਚੱਲ
ਇਹ ਚਾਦਰ ਖਾ ਲਈ।
ਖੁੱਲਾ ਡਾਂ ਆ ਜ਼ਿਆਦਾ ਹੀ
<laughs>
ਸਤਾਨੀ ਨਹੀਂ ਕਰਦੀ।
ਮੁੰਡੇ ਮਾਝੇ ਤੋਂ ਮਜ਼ਾ।
ਮੁੰਡੇ ਬੱਚੇ ਦੇ ਮਜੇਲ ਇਹਨਾਂ ਰੋਟੀਆਂ ਲਸਣੀਆਂ ਅੱਧੀ ਰਾਤ, ਲੋਕੀ ਫਿਕਰਾਂ 'ਚ ਮੰਨਦੇ ਤੇ ਰੋਟੀਆਂ ਲਾਉਂਦੇ ਹੈਂ। ਮੈਂ ਹੁਣ ਲੱਗੇ ਰੋਟੀ ਖਾਣ ਅਸੀਂ। ਕਿੰਨਾ ਟਾਈਮ ਹੋ ਗਿਆ ਭਲਾ ਮੁੰਡਿਆ? ਸਾਢੇ ਦਸ ਹੋ ਗਈ,
ਆਹੋ, ਤਾਂ ਸਾਢੇ ਸਾਢੇ ਦਸ ਪੂਰੇ ਹੋ ਗਏ।
ਸਾਢੇ ਦਸ ਪੂਰੇ ਹੋ ਗਏ ਆ। ਮੈਂ ਕਿਹਾ ਮੈਂ ਤੇਰੀ ਮੰਮੀ ਨੂੰ ਕਹਿ ਦਈਏ ਮੁੰਡੇ ਨੂੰ ਰੋਟੀ ਖਵਾਲਤੀ ਆ ਤਾਜੀ।
ਰੋਟੀ ਖਾਣ ਦਾ ਟਾਈਮ ਹੋ ਚੱਲਿਆ ਜੀ, ਹੁਣ ਆਪਾਂ ਰੋਟੀ ਖਾਵਾਂਗੇ। ਹਾਂ।
ਇੱਥੇ ਬਣੀ ਕੋਫਤਿਆਂ ਦੀ ਸਬਜ਼ੀ, ਉਹਨਾਂ ਰੋਟੀ ਖਾ ਕੇ ਹਟੇ ਹੁਣੇ ਅਜੇ।
ਹਰਗੁਣ, ਕੌਣ ਰੋਟੀ
ਆ ਰੁੱਖੀ ਖਾਈ ਜਾਂਦੀ ਰੋਟੀ ਬਸ।
ਹਰਗੁਣ, ਰੋਟੀ ਕੌਣ ਪਕਾਉਣ ਡਿਆ ਏ?
ਦਾਦੀ ਦਾਦੀ ਸੱਦਣ ਦੇ। ਇੱਧਰ ਜੱਸੀ ਡਿਆ ਰੋਟੀ ਖਾਣ।
ਬੈਠੀ ਵੇ, ਬੈਠੀ ਵੇਖੋ ਕਿੱਦਾਂ।
ਕਿੱਦਾਂ? ਕੌਣ?
ਹੂੰ।
ਅਸੀਂ ਲੱਗੇ ਪੌਪਕੌਰਨ ਬਣਾਉਣ। ਆਪਣੇ ਕੋਲ ਜਵਾਰ ਹੈਗੀ ਆ ਤੇ ਪੌਪਕੌਰਨ ਬਣਾ ਲਈ। ਇਹ 'ਚ ਸਬਜ਼ੀ ਸੀਗੀ ਤੇ ਮੈਂ ਫਿਰ ਵੀ ਚਲੋ ਮਾੜਾ ਜਿਹਾ ਪਾਣੀ ਮਾਰ ਹੀ ਲਿਆ ਵਾ। ਇਹ 'ਚ ਸਬਜ਼ੀ ਕੱਢੀ ਹੁਣੇ ਹਲੇ, ਕਿਉਂਕਿ ਪੌਪਕੌਰਨ ਇੱਥੇ ਹੀ ਬਣਦੇ ਆ ਸਹੀ। ਲੈ ਵੀ ਜਵਾਰ ਪਾਤੀ ਹੁਣ। ਹੁਣ ਇਹ ਵੀ ਕੀ ਗੈਸ ਘੱਟ ਹੀ ਰੱਖਣਾ ਭਰਾ, ਕਈ ਵਾਰੀ ਮੇਰੇ ਕੋਲ ਸੜ ਜਾਂਦੀ, ਉਹੋ ਜਿਹੀ ਗੱਲ ਨਹੀਂ ਬਣਦੀ। ਅੱਜ ਨਹੀਂ ਕਾਹਲੇ ਪੈਣਾ। ਚਲੋ ਬਣ ਜਾ ਹੁਣ, ਜੱਸੀ ਵੇਟ ਕਰਨ ਡਿਆ।
ਪੋਪ ਅਪ ਚੱਲਣ ਲੱਗੇ ਹੁਣ।
ਹੈਂ?
ਪੋਪ ਅਪ ਚੱਲਣ ਲੱਗੇ ਹੁਣ।
ਉਹ ਤੇਰੀ ਤੇ ਇਹ ਬੜਾ ਤੇਲ ਪੈਂਦਾ ਈ ਓਏ
ਤੇਲ ਗੁਰੂਆ ਛੱਟੇ ਨਾ ਪਾਣੀ।
ਜੰਜਾਰੇ। ਮੈਂ ਕਿਹਾ ਵੀ ਕੀ ਭਲਾ ਬਣਦੇ। ਮੈਂ ਵੀ ਤਾਂ ਪੌਪਕੌਰਨ ਤੇ ਆਪਣੇ ਬਣ ਗਏ ਹੁਣ ਫਸਟ ਕਲਾਸ। ਹਰਗੁਣ ਸੌਂ ਗਈ ਆ? ਹੈਂ? ਖਾਓ ਵੇ ਪੌਪਕੌਰਨ। ਬੜੀ ਛੇਤੀ ਸੁੱਤੀ ਹਰਗੁਣ।
ਅੱਜ ਡੇਢ ਵਜੇ ਤੇ ਸੁੱਤੀ ਸੀ, ਤਿੰਨੇ ਉਦੋਂ ਜਦੋਂ ਸਵਾਲ ਕੇ ਗਿਆ।
ਹੂੰ
ਚੰਗਾ ਸਗੋਂ ਟਾਈਮ ਤੇ ਸਵਾਲ ਦਿਆ ਕਰੋ, ਮੁੜ ਕੇ ਰਾਤ ਨੂੰ ਟਾਈਮ ਨਾਲ ਸੌਂ ਜਾਂਦੇ।
ਹੂੰ ਹੂੰ ਬੜੇ ਜਾਣੇ ਕਮੈਂਟਾਂ 'ਚ ਕਹਿਣ ਡੇ ਸੀ ਵੀ ਵੀਰ ਜੀ ਤੁਹਾਡੇ ਕਿੱਦਾਂ ਮਾਹੌਲ ਠੀਕ ਹੈ, ਵੀ ਤੁਹਾਡਾ ਬਾਰਡਰ ਲਾਗੇ ਘਰ ਵਾ। ਹਾਂ, ਹੈ ਤਾਂ ਬਾਰਡਰ ਦੇ ਨੇੜੇ ਤੇੜੇ। ਪਹਿਲਾਂ ਡੇਰਾ ਵਾ ਸਾਡੇ ਤੋਂ ਨੇੜੇ, ਡੇਰਾ ਵਾ ਬਾਰਡਰ ਬਾਰਡਰ ਦੇ ਡੇਰਾ ਬਾਬਾ ਨਾਨਕ, ਉਸ ਤੋਂ ਬਾਅਦ ਵਿੱਚ ਆਉਂਦਾ ਆਪਣਾ ਬਟਾਲਾ।
ਡੇਰਾ ਬਾਬਾ ਨਾਨਕ।
ਤੇ ਠੀਕ ਹੈ ਉੱਦਾਂ ਇੱਥੇ ਮਾਹੌਲ ਬਹੁਤ ਵਧੀਆ, ਕੋਈ ਵੀ ਪ੍ਰੋਬਲਮ ਨਹੀਂ ਹੈਗੀ ਇਸ ਟਾਈਮ ਫਿਲਹਾਲ, ਬਹੁਤ ਵਧੀਆ ਵਾ। ਲਾਗੇ ਚਾਗੇ ਵੀ ਮਤਲਬ ਕੋਈ ਹਲਚਲ ਨਹੀਂ ਹੈਗੀ, ਠੀਕ ਹੈ।
ਅਸੀਂ ਪੁੱਲੇ ਖਾਣ ਦੇ ਆ, ਵੇਖ ਲਓ।
ਹਾਂ, ਮਤਲਬ ਠੀਕ ਹੈ, ਐਵੇਂ ਆਖੀਏ ਗੁਰੂ ਰਾਮਦਾਸ ਦੀ ਕਿਰਪਾ ਆ ਤੇ
ਰੱਬ ਕਿਰਪਾ ਕਰੇ ਬਾਬਾ ਨਾਨਕ।
ਚਲੋ ਖਾ ਪੀ ਲਈਏ ਮੁੜ ਕੇ ਕੀ ਕੀ ਕਰਨਾ।
ਹਾਂ।
ਹੈਂ, ਖਾਓ ਪੀਓਗੇ।
ਉਧਰ ਦਿਖਾ ਕੇ ਆ, ਦਿਖਾ ਕੇ ਆ ਕੀ ਦਿਖਾ ਕੇ ਤੇ ਆ।
ਕੀ ਲੈ ਕੇ ਆਇਆ ਬਾਊ?
ਉਧਰ ਨੂੰ ਮੂੰਹ ਕਰਕੇ ਐਂ ਕਰਕੇ ਆ, ਉਧਰ ਨੂੰ ਦਿਖਾ, ਏਦਾਂ ਕਰਕੇ ਦਿਖਾ ਕੇ ਉੱਥੇ ਜਾ ਕੇ
ਕੀ ਲੈ ਕੇ ਆਈ ਆ?
ਖੇਡਣ ਵਾਸਤੇ ਖਿਡੌਣੇ।
ਹਾਂ, ਲਿਆ ਮੈਨੂੰ, ਮੈਨੂੰ ਦੇ ਦੇ, ਉਹਨੂੰ ਦੇ ਦੇ, ਚਾਚੂ ਨੂੰ ਦੇ ਦੇ।
ਦਹਾਂ ਦਹਾਂ ਵੀਹਾਂ ਚੋਂ ਇੱਕ, ਦੋ, ਚਾਰ, ਪੰਜ, ਦਸ
ਅੱਗੋਂ ਲਾ ਦੋ ਤੇਲ।
ਦੋਵਾਂ ਹੱਥਾਂ ਨਾਲ, ਦੋਵਾਂ ਹੱਥਾਂ ਨਾਲ ਮਲ ਕੇ, ਦੋਵਾਂ ਹੱਥਾਂ ਨਾਲ।
ਕਰਦੇ, ਛੇ ਕਰਦੇ, ਸਾਰੇ ਕਰਦੇ ਆ। ਸੋਹਣਾ ਲੱਗ ਗਿਆ।
ਉਸੇ ਵੇਲੇ ਕ- ਕਹਿ ਦਿੰਦੀ ਵੀ ਮੈਂ ਜੋ ਕਰਨਾ ਕਰਨਾ ਹੀ ਆ।
ਬਸ ਲਾਤਾ ਹੈ ਹੈਂ ਲਾਤਾ। ਚਲ ਬਸ, ਚਲੋ ਬਸ ਲੱਗ ਗਿਆ।
ਚੱਲ ਬਸ ਕਰ ਹੁਣ। ਇਹਨੇ ਸਾਰਾ ਰੋੜ ਦੇਣਾ ਏ।
ਇਹਨੇ ਬੋ ਤੈਨੂੰ ਬੜੀਆਂ ਖੜਿਆ, ਤੈਨੂੰ ਸਮਝ ਨਹੀਂ,
ਜਾਣ ਨਾ ਨਾ ਜਾ ਭੱਜ ਜਾ।
ਤੈਨੂੰ ਅਕਲ ਨਹੀਂ, ਸਮਝ ਨਹੀਂ। ਜਾ ਗਲਾਸ ਦੇ ਆ ਉਧਰ, ਆਂਟੀ ਨੂੰ ਕਹਿ ਧੋ ਦੇ।
ਕੱਪੜੇ ਪਾਇਆ ਜੇ ਜਾਣਾ ਤੇ ਸਾਡੇ ਨਾਲ ਸਲੂਨ ਤੇ।
ਨਹੀਂ।
ਹੈਂ?
ਨਹੀਂ।
ਸਲੂਨ ਤੇ ਜਾਣਾ ਵਾ?
ਨਹੀਂ।
ਜਾ ਕੱਪੜੇ ਪਾਇਆ ਜਾਣਾ ਤੇ।
ਨਹੀਂ ਜਾਣਾ ਮੰਮਾ, ਮੰਮਾ ਜੀ ਨਹੀਂ ਜਾਣਾ।
ਚੱਲ ਚੱਲੀਏ ਸਲੂਨ ਤੇ, ਜਾਣਾ ਨੀ?
ਨਹੀਂ ਜਾਣਾ ਮੰਮਾ।
ਚਲੋ ਫਿਰ ਆਪਾਂ ਚੱਲੀਏ।
ਨਹੀਂ ਜਾਣਾ ਆਪਾਂ।
ਰਹਿਣ ਦੇ, ਅਲਮਾਰੀ ਖੁੱਲੀ ਹਲੇ ਮੈਂ ਕੱਪੜੇ ਪਾਉਣ ਵਾਲੇ ਕੱਢਣੇ। ਚੱਲ ਉਧਰ ਜਾ ਪਹਿਲੋਂ।
ਚਲਾ
ਆਹ ਪਾਣ ਕੀ ਸਰਦੀਆਂ।
ਰਿਹਾ ਲੈ।
ਯਾ
ਨੰਗੇ ਪੈਰੀ ਫਿਰਦੀ, ਪੈਰ ਵੇਖ ਕਿੱਡੇ ਕੁ ਵੱਡੇ ਹੋ ਗਏ।
ਹੋਰ ਵੱਡੇ ਹੋਏ ਨੇ, ਵੇਖੀ ਪੈਰ ਹਟਦੀ ਤੇ ਹੈ ਨੀ, ਜੁੱਤੀ ਪਾਉਂਦੀ ਤੇ ਹੈ ਨਹੀਂ ਐ।
ਉਸ ਨੇ ਆਰੀ ਫੜ ਫੜ।
ਚਲੋ ਤਿਆਰ ਹੋ ਸੰਦੀਪ ਫਿਰ, ਤਿਆਰ ਹੋ ਜਾਓ, ਜਾਓ।
ਹੂੰ। ਤੇ ਘਰ ਲਿਆਈਏ ਫਿਰ ਕੌ- ਕੌਲੀਆਂ ਭਰ ਭਰ ਕੇ ਲੰਘਦਾ।
ਬੋਲਦੇ ਵੇਲੇ।
ਜਾਂਦੇ ਆ।
ਨਹੀਂ।
ਗੁਰੂਆ ਸਹੀ ਗੱਲ, ਹਲਵਾਈਆਂ ਦੇ ਪਕੌੜੇ ਖਾਣ ਦਾ ਨਜ਼ਾਰਾ ਜਿਹਾ ਹੁੰਦਾ ਨਾ ਗੁਰੂਆ।
ਤੂੰ
ਸਹੀ ਗੱਲ ਤੇ ਆਪ ਘਰੇ ਕੱਢ ਲਾ।
ਤੇ ਉੱਥੇ ਲੰਘਦੇ ਨਹੀਂ ਆ, ਉੱਥੇ ਲੰਘਦੇ ਨਹੀਂ ਗੁਰੂਆ।
ਉੱਥੇ ਨੀ ਲੰਘਣੇ।
ਜਦੋਂ ਟਾਈਮ ਹੁੰਦਾ ਤੇ ਘਰੇ ਜੀ ਕਰਦਾ ਯਾਰ, ਖਾ ਹੀ ਲੈਣੇ ਚਾਹੀਦੇ ਸੀ।
ਆਹੋ।
ਸ- ਸਹੀ ਗੱਲ, ਸਹੀ ਗੱਲ।
ਕੀ ਫਾਇਦਾ।
ਇਹ ਜਦੋਂ ਆਪ ਘਰੇ ਬਣਾ ਲਾ, ਤੇਰੇ ਕੋਲ ਉਹਦੇ ਨਾਲ ਤੇ ਬਣਨੇ ਨਹੀਂ, ਜੋ ਮਰਜ਼ੀ
ਐ ਨਹੀਂ
ਤੇ ਜੇ
ਕਰ ਲਾ।
ਖਾਂਦੇ ਗੁਰੂਆ।
ਕੜਾਹ ਉੱਥੇ ਇੰਨਾ ਕਿ ਚਮਚਾ ਕੇ ਲਈਦਾ ਵਾ ਮਹਾਂ, ਤੇ ਜੇ ਉਹ ਕੜਾਹ ਘਰ ਪਾ ਕੇ ਲਿਆਈਏ ਨਾ, ਕੌਲੀਆਂ ਭਰ ਭਰ ਕੇ ਖਾਈਦੇ।
ਪਰ ਆਪਾਂ ਬੜੇ ਦਿਨ ਖਾਂਦੇ ਰਹੇ ਆ ਨਾ ਹੁਣ ਜਦੋਂ ਪਾਠ ਕਰਾਇਆ ਸੀ।
ਆਹੋ, ਬੜਾ ਸਵਾਦ ਲੱਗਾ।
ਬੜਾ ਸਵਾਦ।
ਹਾਂ।
ਭਾਜੀ ਨਾ ਕਹਿੰਦਾ, ਆਂਦਾ ਰੱਜੀ ਕੜਾਹ ਬੜਾ ਪਿਆ, ਇਹਨਾਂ ਨੇ ਤੇ ਕਿਸੇ ਨੇ ਸੁੱਟ ਸੱਟ ਹੀ ਦੇਣਾ, ਤੂੰ ਉੱਠ ਤੇ ਸਾ- ਗਰਮ ਕਰ, ਵੇਖੀ ਗਰਮ ਕਰ ਦਿਆ ਨਾ, ਸਾਰਿਆਂ ਨੇ ਖਾ ਲੈਣਾ। ਸਾਰਿਆਂ ਨੇ ਕੌਲੀਆਂ ਭਰ ਭਰ ਕੇ ਖਾਧਾ।